मेरे लाडले गणेश प्यारे प्यारे,
मेरे लाडले गणेश प्यारे प्यारे,
मेरे बाबा जी की आंखों के तारे।
सर्वाबाधा निर्विक्तो धन्दानुतां च मनसो प्रसादेन भवस्य संशय स्वाहा। सर्वाबाधा निर्विक्तो धन्दानुतां च मनसो प्रसादेन भवस्य संशय स्वाहा। सर्वाबाधा निर्विक्तो धन्दानुतां च मनसो प्रसादेन भवस्य संशय स्वाहा। सर्वाबाधा निर्विक्तो धन्दानुतां च मनसो प्रसादेन भवस्य संशय स्वाहा।
ਪਿੰਟਾ ਜੀ, ਸੰਜੀਵ ਜੀ, ਭੱਟੀ ਸਾਹਿਬ, ਜਿੰਨੇ ਵੀ।
Hello, hello.
ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੀ ਸੱਚੀ ਜੋਤ ਜਗ ਚੁੱਕੀ ਹੈ ਜੀ।
Hello, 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 hello.
Mangala Kali Bhadrakali Kapalini Durga क्षमा शिवा धात्री स्वाहा स्वधा नमोस्तुते। या देवी सर्वभूतेषु ज्योतिरूपेण संस्थिता, नमस्तस्यै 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 नमो नमः। जयकारा शेरावाली दा, बोल साचे दरबार की जयकारा। पौणाहारी दा, बोल साचे दरबार की जयकारा। दूधाधारी दा, बोल साचे दरबार की जय। जयकारा सात तलाइयां वाले बाबा जी दा, बोल साचे दरबार की जय।
ਹਮੇਸ਼ਾ ਸਮਾਗਮਾਂ ਦੇ ਵਿੱਚ ਘਰ ਘਰ ਸੁਨੇਹਾ ਪਹੁੰਚਾਉਣ ਵਾਲਾ।
और विपदा निवारणहार। बीच सभा में आकर के कि मेरे लाडले गणेश प्यारे प्यारे, भोले बाबा जी की आंखों के तारे, प्रभु बीच सभा में आ जाना, अब आ भी जाना। ताली बजा करके कहना कि मेरे लाडले गणेश प्यारे प्यारे, मेरे लाडले गणेश प्यारे प्यारे।
ਹਮੇਸ਼ਾ ਸਮਾਗਮਾਂ ਦੇ ਵਿੱਚ ਘਰ ਘਰ ਸੁਨੇਹਾ ਪਹੁੰਚਾਉਣ ਵਾਲਾ।
ਜੀ, ਉਹ ਬਾਬਾ ਕਿੱਥੇ ਗਿਆ?
बोलिए सांचे दरबार की जय हो। बोलिए सांचे दरबार की जय हो। ਬਾਬਾ ਜੀ ਦੀ ਕਦਰ ਲੱਗ ਗਿਆ। बोल बांके बिहारी लाल की।
ਭਜਨ ਗਾ ਕੇ ਸੋ ਜਿੰਨੀਆਂ ਵੀ ਸ਼ਖਸੀਅਤਾਂ ਨੇ, ਅਸੀਂ ਜਿਨ੍ਹਾਂ ਨੂੰ ਵੀ ਬੇਨਤੀਆਂ ਕੀਤੀਆਂ ਨੇ, ਉਹਨਾਂ ਸਾਰਿਆਂ ਨੇ ਸਾਡੀਆਂ
ਮਾਰ ਦੋ ਐਂਟਰੀ।
ਪ੍ਰੇਮ ਠੇਕੇਦਾਰ ਜੀ ਵੱਲੋਂ 1100 ਰੁਪਏ ਦਾ ਯੋਗਦਾਨ।
ਜੱਗੀ ਜੀ, ਐਂਟਰੀ ਮਾਰੋ। तो बाबा जी दरबार में
ਬਾਬਾ ਜੀ।
बाबा जी का रोशन बाबा बारी धूरी वाले। बाबा जी, बाबा जी।
बोल साचे दरबार की जय।
ਜੈਕਾਰਾ ਮਾਤਾ ਰਤਨੋ ਦਾ।
बोल साचे दरबार की जय।
ਜੈਕਾਰਾ ਪੰਜੇ ਪੀਰਾਂ ਦਾ।
बोल साचे दरबार की जय।
ਜੈਕਾਰਾ ਰਤਨੋ ਮਈਆ ਦਾ।
बोल साचे दरबार की जय।
ਜੈਕਾਰਾ ਸਭ ਦੀਆਂ ਆਸਾਂ ਪੂਰੀਆਂ ਕਰਨ ਵਾਲੇ ਜੋਗੀ ਦਾ।
बोल साचे दरबार की जय।
ਬਾਬਾ ਜੀ ਸਾਨੂੰ ਪਾਗਲ ਕੀਤਾ ਤੇਰੀਆਂ ਬਾਤਾਂ ਨੇ।
ਬਾਬਾ ਤੇਰੀਆਂ ਬਾਤਾਂ ਨੇ, ਬਾਬਾ ਤੇਰੀਆਂ ਬਾਤਾਂ ਨੇ, ਬਾਬਾ ਤੇਰੀਆਂ ਬਾਤਾਂ ਨੇ। ਇਸ ਤਰ੍ਹਾਂ ਜੀ ਖੜੇ ਹੋ ਜਾਓ ਆਪਣੇ ਆਪਣੇ ਸਥਾਨ ਤੇ।
ਤੇਰੀਆਂ ਬਾਤਾਂ ਨੇ, ਬਾਬਾ ਜੀ ਸਾਨੂੰ ਪਾਗਲ
ਰੱਬ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ਼ਿਵ ਮੰਦਿਰ ਸ੍ਰੀ ਸਿੱਧ ਬਾਬਾ ਬਾਲਕ ਨਾਥ ਪ੍ਰਬੰਧਕ ਕਮੇਟੀ ਵੱਲੋਂ ਅੱਜ 6 ਅਪ੍ਰੈਲ ਨੂੰ ਸਾਲਾਨਾ ਪ੍ਰੋਗਰਾਮ ਜੋ ਕਿ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਪਹੁੰਚੀ ਸਾਰੀ ਸੰਗਤ ਦਾ ਮੰਦਿਰ ਕਮੇਟੀ ਵੱਲੋਂ, ਸਾਡੇ ਪ੍ਰਧਾਨ ਜੀ ਪਿੰਟਾ ਜੀ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੋਨੀ ਬਾਬਾ ਜੀ ਕੋਟਲੀ ਵਾਲੇ ਪਹੁੰਚੇ, ਜਿਨ੍ਹਾਂ ਨੇ ਸੰਗਤ ਤੇ ਅਪਾਰ ਕਿਰਪਾ ਕੀਤੀ ਤੇ ਸੰਗਤ ਦੇ ਬੇੜੇ ਪਾਰ ਹੋਏ ਤੇ ਪਹੁੰਚੀ ਸਮੂਹ ਸੰਗਤ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਰੀ ਸੰਗਤ ਨੂੰ ਸਾਰੀ ਕਮੇਟੀ ਵੱਲੋਂ ਬੇਨਤੀ ਕੀਤੀ ਜਾਂਦੀ ਕਿ 9 ਮਈ ਨੂੰ ਮੰਦਿਰ ਵਿੱਚੋਂ 4 ਬੱਸਾਂ ਜਾ ਰਹੀਆਂ, ਜੋ ਕਿ ਬਾਬਾ ਬਾਲਕ ਨਾਥ, ਪੀਰ ਨਿਗਾਹ ਤੇ ਨੈਣਾ ਦੇਵੀ ਜਾਣਗੀਆਂ। ਜਿਹੜੀ ਸੰਗਤ ਜਾਣ ਦੀ ਚਾਹਵਾਨ ਹੈ, ਉਹ ਸਾਡੇ ਪ੍ਰਧਾਨ ਜੀ ਕੋਲ ਜਾਂ ਮੰਦਿਰ ਕਮੇਟੀ ਕਿਸੇ ਕੋਲ ਵੀ ਆਪਣੀ ਸੀਟ ਬੁੱਕ ਕਰਾ ਸਕਦਾ, ਜਿਸ ਦੀ ਕਿ ਇੱਕ ਛੋਟੀ ਜੀ ਉਹ ਰੱਖੀ ਗਈ ਹੈ, 1250 ਰੁਪਇਆ ਸੀਟ ਦਾ ਕਿਰਾਇਆ ਰੱਖਿਆ ਗਿਆ, ਜੋ ਕਿ ਬੁੱਕ ਕਰਾਓ ਤੇ ਦਰਸ਼ਨ ਕਰੋ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।